ਗੁੱਡ ਮਾਰਨਿੰਗ ਜੀ, ਉੱਠ ਖੜੇ ਸੀ ਆਪਾਂ, ਪਹੁੰਚ ਗਏ। ਕੀ ਜ਼ਿਆਦਾ ਗੰਦੀ ਹੋ ਗਈ ਸੀ, ਇੱਧਰ ਧੋਈ ਜਾਂਦੇ ਆ ਬਾਈ ਹੁਣੀ। ਔਨ ਟੌਪ ਵਾਲਿਆਂ ਨੇ ਭੇਜਿਆ ਬੰਦੇ ਇੱਥੇ ਸਰੀ।
ਹੈਲੋ ਗਾਇਸ, ਅਸੀਂ ਪਹੁੰਚ ਗਏ ਹਾਂ ਘਰੇ।
ਗਾਇਸ ਘਰੇ। ਇਹ ਸਾਡੇ ਪਿੰਡ ਦਾ ਮੁੰਡਾ ਇਹ, ਇਹਦੇ ਚਰਚੇ ਕਹਿੰਦੇ ਪਿੰਡ ਵਾਲੀ ਦੱਸ ਸਕਦੇ ਆ।
ਇਹ ਟਰਮੀਨਲ ਕੋਲੇ ਆ।
ਸਾਡੇ ਅੱਜ ਇਹਨੇ ਦੱਸਿਆ ਨਹੀਂ ਸੀ, ਪਰ ਸਾਨੂੰ ਪਤਾ ਲੱਗ ਗਿਆ ਕਿਉਂਕਿ ਜਨਮ ਇਹਦੀ ਜਨਮ ਤਰੀਕ ਹੱਥ ਲੱਗ ਗਈ ਸਾਡੇ ਭਰਾਵਾ, ਜਨਮ ਤਰੀਕ ਹੱਥ ਲੱਗ। ਆਪਾਂ ਲੱਗੇ ਆ ਜਾਣ ਵਾਪਸ। ਇੱਧਰ ਬਾਈ ਹੁਣੀ ਅਮਰੀਕਾ ਵਾਲੇ ਪਹੁੰਚ ਚੁੱਕੇ ਆ। ਕੀ ਹਾਲ ਆ ਜੀ?
ਵਧੀਆ ਵਧੀਆ ਬਾਈ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਗੁੱਡ ਮਾਰਨਿੰਗ ਜੀ, ਉੱਠ ਖੜੇ ਸੀ ਆਪਾਂ, ਪਹੁੰਚ ਗਏ। ਗੱਡੀਆਂ ਗੁੱਡੀਆਂ 'ਚ ਸਮਾਨ ਕੱਢਦੇ ਆ ਅੱਜ, ਧੋਨੇ ਧੁੰਨੇ ਆ, ਫੇਰ ਮਿਲਦੇ ਆ। ਹੋ ਗਈ ਉਹ ਤਾਂ ਡਨ, ਉਹ ਧਵਾਉਂਦੇ ਆ ਹੁਣ। ਫੋਨ ਕਰਿਆ ਬਾਈ ਨੂੰ, ਧੋਣ ਵਾਲਾ ਆਉਂਦਾ। ਬਾਹਲੀਆਂ ਗੰਦੀਆਂ ਬਾਹਲੀਆਂ ਹੋ ਗਈਆਂ ਗੱਡੀਆਂ, ਫੇਰ ਜਾਂਦੇ ਆ ਕਿਸੇ ਪਾਸੇ ਧਵਾ ਧੂ ਕੇ। ਸੈੱਟ ਆ। ਕੀ ਕੀ ਕਹਿੰਦੀ ਪਿੱਛੇ ਪੈਂਦੀ ਤੇਰੇ? ਬੰਦੇ ਹੋ ਗਏ ਰੈਡੀ ਸੈਡੀ, ਨਿਕਲਦੇ ਹੁਣ ਸਰੀ ਵੱਲ ਨੂੰ। ਰੈਡੀ ਆ? ਪਾਈ ਜਾਂਦਾ ਬੂਟ ਤੇ ਆਪਾਂ ਰੈਡੀ ਆ। ਦੇਖਦੇ ਆ, ਪਹਿਲਾਂ ਮੁੰਡਿਆਂ ਨੂੰ ਮਿਲਣਾ ਦੋ ਚੌਂ ਨੂੰ। ਗੱਡੀ ਜ਼ਿਆਦਾ ਗੰਦੀ ਹੋ ਗਈ ਸੀ, ਇੱਧਰ ਧੋਈ ਜਾਂਦੇ ਆ ਬਾਈ ਹੁਣੀ। ਔਨ ਟੌਪ ਵਾਲਿਆਂ ਨੇ ਭੇਜਿਆ ਬੰਦੇ ਇੱਥੇ ਸਰੀ। ਦੇਖਦੇ ਆ, ਗੱਡੀ ਰੈਡੀ ਆ, ਧੋਤੀ ਵੀ ਆਪਣੀ, ਦੂਜੀ ਰਹਿੰਦੀ ਆ ਉਹ ਉਹ ਬਾਅਦ ਚੋਂ ਧੋ ਦੇਣਗੇ। ਲੋੜ ਤਾਂ ਹੈ ਨਹੀਂ ਆਪਾਂ ਨੂੰ ਇਹਦੀ ਹਜੇ, ਕੱਢਣੀ ਹੋਈ ਆ, ਉਹੀ ਚਾਹੀਦੀ ਆਪਾਂ ਨੂੰ।
ਨਹੀਂ ਹਾਂ ਯਾਰ, ਸਾਡੇ ਨਾਲ ਗੋ ਜੱਕਾ ਜਿਹਾ ਹੈਗਾ ਕੋਈ, ਇੱਧਰ ਸੱਜੇ ਜਾਣਾ ਆਪਾਂ, ਪਤਾ ਹੋਊ ਤੈਨੂੰ।
ਮੈਨੂੰ ਪਤਾ ਹੈ।
ਮੈਨੂੰ ਪਤਾ ਸਾਲਾ ਤੂੰ ਜਾਇਆ ਆਵੇਂਗਾ ਤੇ। ਹੈਲੋ ਗਾਇਸ, ਅਸੀਂ ਪਹੁੰਚ ਗਏ ਹਾਂ ਘਰੇ।
ਗਾਇਸ ਘਰੇ ਹੁਣ ਚੱਲੇ ਆ ਦੂਜੇ ਘਰੇ, ਦੇਖਦੇ ਆ ਜਾ ਕੇ ਮਾਹੌਲ ਚਾਲ ਉਹਦਾ।
ਗਾਇ ਇਹ ਮੇਰੇ ਚਾਚੇ ਦਾ ਮੁੰਡਾ, ਜੇ ਕੋਈ ਕੁੜੀ ਹੋਵੇ ਦੱਸਿਓ ਜਰੂਰ, ਇਹਦਾ ਅਸੀਂ ਵਿਆਹ ਕਰਨਾ ਹੁਣ ਟਾਈਮ ਨਾਲ।
ਗਾਈਜ਼ ਵੀਰੇ,
ਰੈਡੀ ਸੈਡੀ ਹੋ ਕੇ ਇੱਧਰ ਪਹੁੰਚ ਗਏ। ਇਹ ਆਪਣਾ ਇਹ ਥੋੜਾ ਜਿਹਾ ਚੱਕਰ ਚੱਲ ਗਿਆ ਸੀ ਇਹਦਾ, ਰੈਂਟ ਵਾਲਿਆਂ ਨੇ ਖੱਜਲ ਕਰਿਆ ਥੋੜਾ ਟਾਈਮ, ਫਿਰ ਹੁਣ ਤਾਂ ਚੱਲ ਭਜਾਤੇ ਸੀਗੇ ਉਹ। ਦੇਖਣਾ ਹੀ ਮਾਹੌਲ ਚੱਲ ਇੱਥੇ ਕੀ ਆ। ਫਿਰ ਇੱਧਰੋਂ ਰੈਡੀ ਰੂਡੀ ਹੋ ਕੇ ਇੱਧਰ ਨੂੰ ਆ ਗਏ, ਹੁਣ ਚੱਲਦੇ ਆ। ਟਾਈਮ ਲੱਗ ਗਿਆ ਸੀ ਥੋੜਾ ਜਿਹਾ, ਇੱਥੇ ਬੰਦਾ ਪਹੁੰਚ ਗਿਆ ਲੈਣ। ਹੁਣ ਦੇਖਦੇ ਆਂ ਗਾਂਹ ਚੱਲਦੇ ਆਂ ਸਰੀ ਅੱਲੀ ਨੂੰ, ਸਰੀ ਦਿੰਦੇ ਆ ਗੇੜਾ ਗੂੜਾ।
ਭੇਤ ਤਾਂ ਪਿਆ ਹੀ ਹੋਇਆ ਤੁਹਾਨੂੰ ਸਾਰਾ।
ਆ ਗਏ ਆਪਾਂ ਹੁਣ ਘਰੇ ਤੇ ਮੈਨੂੰ ਲੱਗਦਾ ਜਾਨੂੰ ਆਪਣੀ ਦੂਜੀ ਗੱਡੀ ਵੀ ਧੋਤੀ ਹੋਣੀ ਆ ਹੁਣ, ਉਦੋਂ ਹਜੇ ਰੈਡੀ ਨਹੀਂ ਹੋਈ ਸੀ, ਤਾਂ ਕਰਕੇ ਆਪਾਂ ਇਹ 'ਤੇ ਗਏ ਸੀਗੇ। ਤੇ ਹੁਣ ਆਪਾਂ ਨੂੰ ਲਿਆਇਆ ਬਾਈ ਤੇ ਹੁਣ ਆਪਾਂ ਦੂਜੀ ਗੱਡੀ ਚੱਕ ਕੇ ਚੱਲਦੇ ਹਾਂ ਆਪਾਂ ਸਰੀ ਨੂੰ। ਸਰੀ ਆਏ ਸੀ ਆਪਾਂ ਪੈਲ ਪਲਾਜ਼ਾ, ਉੱਥੇ ਆ ਖੜਾ। ਇਹ ਤਾਂ ਐਂ ਲੱਗਦਾ ਜਿਵੇਂ ਹਾਲੀ ਮੈਂ ਪੀਪੇ ਦੀ ਘੜ ਕੇ ਬਣਾਈ ਹੁੰਦੀ ਆ ਨਾ, ਉਹੀ ਚੀਜ਼ ਆ। ਲਾਈਟਾਂ ਲੂਟਾਂ ਕੁਛ ਵੀ ਨਹੀਂ ਦਿਖਦੀਆਂ।
ਜਿਵੇਂ ਆਪਾਂ ਉਹ ਨਹੀਂ ਬਣਾ ਲੈਂਦੇ ਹੁੰਦੇ ਸੀ ਪੀਪੇ ਦਾ ਉਹ।
ਆਹੋ, ਪੀਪਾ ਜਿਹਾ ਹੀ ਲੱਗਦੀ ਆ ਸਾਲੀ। ਕਹਿੰਦੇ ਸਾਲ ਦੀ ਬੁਕਿੰਗ ਚੱਲਦੀ ਆ ਲੈ।
ਇਹ ਤੇ ਸਾਲ ਦੀ ਭਾਵੇਂ ਪੀਪੇ ਤੇ ਸਾਲ।
ਹੋਰ ਵੀ ਸਰੀ ਵਾਲਿਓ ਕਿਵੇਂ ਹੋ?
ਵਧੀਆ ਵੀਰੇ, ਵਧੀਆ।
ਕੀ ਕਹਿੰਦੇ ਆ ਮੇਨ ਮੇਨ ਪਲਾਜ਼ਾ ਇਹ ਸਰ- ਇਹ ਸਰੀ ਦਾ?
ਇਹ ਮਸ਼ਹੂਰ ਆ ਪਾਇਲ ਵਿੰਗ ਸੈਂਟਰ।
ਕੀ ਹੋਰ ਵੀ ਕਿੱਥੇ ਲੈ ਕੇ ਚੱਲੇ ਸਰੀ ਘਮਾਉਣ ਨੂੰ?
ਵਧੀਆ ਜੀ, ਵਧੀਆ।
ਹਲੇ ਬੱਲੂ ਵੀ ਚਾਹੇ ਚੁੱਪ ਆ, ਜਿੱਥੇ ਉਹਨੂੰ ਨੌਲੇਜ ਨਹੀਂ ਬੱਲੂ ਬੋਲਦਾ ਹੀ ਨਹੀਂਗਾ ਵੀ।
ਹੈਂ? ਕਹਿੰਦੇ ਕਿੱਥੇ ਪਹੁੰਚ ਗਏ, ਕਿੱਥੇ ਪਹੁੰਚ ਗਏ? ਕਿਹੜਾ ਪਲਾਜ਼ਾ ਇਹ ਨਿੰਦਰਾ, ਕਿਹੜਾ ਪਲਾਜ਼ਾ ਇਹ?
ਚਲੋ ਫਰੈਸਕੋ ਵਾਲਾ ਕਹਿੰਦੇ।
ਚਲੋ ਫਰੈਸਕੋ ਵਾਲਾ ਨਹੀਂ, ਊਂ ਦੱਸ ਕੋਈ। ਚਲੋ ਫਰੈਸਕੋ ਤਾਂ ਬਹੁਤ ਨੇ। ਇਹ ਜੀ ਦਾ ਕਹਿੰਦੇ ਇਹ ਸਾਡੇ ਪਿੰਡ ਦਾ ਮੁੰਡਾ ਇਹ, ਇਹਦੇ ਚਰਚੇ ਕਹਿੰਦੇ ਪਿੰਡ ਵਾਲੀ ਦੱਸ ਸਕਦੇ ਆ।
ਟਰਮੀਨਲ।
ਦੱਸ ਤੂੰ ਪਿੰਡ ਦਾ ਹੀ ਆ।
ਉਹੀ ਕਹਿੰਦਾ ਪਿੰਡ ਵਾਲੀ। ਨਿੰਦਰ ਦੱਸ ਓਏ।
ਨਹੀਂ ਨਹੀਂ, ਠੀਕ ਆ, ਵਧੀਆ।
ਬੰਦੇ ਨੂੰ ਜੱਜਮੈਂਟ ਤਾਂ ਹੋ ਹੀ ਜਾਂਦੀ, ਨਾਲ ਹੀ ਉੱਪਰ ਨੂੰ ਕਾਲ ਮਤਰਾ ਕਰ।
ਜਿਹੜਾ ਕੋ ਮਰਜੀ ਗਾਲਾਂ ਕੱਢ ਲਓ ਚਾਹੇ, ਤਾਂ ਬਾਜ ਬਾਜ ਬਾਅਦ ਚ ਮੈਂ ਮਤਲਬ ਡਬਿੰਗ ਕਰਨੀ ਆ ਬਲੌਗ ਦੀ, ਇਹਦਾ ਮੈਂ ਆਪ ਲਾਉਣੀ ਆ ਬਾਜ ਹੁਣ ਤੇ ਐ ਨਹੀਂ ਪਾਉਣੀ ਵੀਰੇ, ਮੈਂ ਡਬਿੰਗ ਡਬਿੰਗ ਕਰਨੀ।
ਪਾ ਛੱਡਣੀ। ਅੱਧੇ ਘੰਟੇ ਨੂੰ ਐ ਪਤਾ ਲੱਗੂ ਸਨੈਪਚੈਟ ਪੈ ਚੁੱਕੀ।
ਨਹੀਂ ਨਹੀਂ, ਟਿਕਟੌਕ। ਹਾਂ, ਇਹ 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 ਮੁੰਡਾ ਆਪਣਾ ਸਰੀ ਤੋਂ ਆ। ਕਿ ਦੱਸ ਕੀ ਕਹਿੰਦਾ, ਕਿਵੇਂ ਬਲੌਗ ਕੀ? ਇੱਧਰ ਬਾਈ ਦਾ ਬਰਥਡੇ ਅੱਜ, ਇਹਨੇ ਦੱਸਿਆ ਨਹੀਂ ਸੀ ਪਰ ਸਾਨੂੰ ਪਤਾ ਲੱਗ ਗਿਆ ਕਿਉਂਕਿ ਜਨਮ ਇਹਦੀ ਜਨਮ ਤਰੀਕ ਹੱਥ ਲੱਗ ਗਈ ਸਾਡੇ ਭਰਾਵਾ, ਜਨਮ ਤਰੀਕ ਹੱਥ ਲੱਗ ਗਈ।
ਹੁਣੇ ਹੁਣ ਹੀ ਹੁਣ ਆ ਜੇ ਬਰਥਡੇ।
ਤੇ ਬਾਈ ਨੇ ਨਾਲ ਹੀ ਕੁੱਕੜ ਧਰਤਾ। ਓਏ ਪਹਿਲਾਂ ਪਹਿਲਾਂ ਹੀ ਜ਼ੋਰ ਪਾਉਂਦਾ ਨੂੰ ਪੈਕ ਪਾ ਨਾਲ ਹੀ ਲਾ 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 ਲੈਣਾ ਨੇ। ਜ਼ੋਰ ਜਾ ਪਾ ਯਾਰ, ਜ਼ੋਰ ਪਾ।
ਤੂੰ ਇਹ ਪੁੱਛ ਧਰਨਾ ਕਿੱਥੇ ਲੱਗਦਾ ਈ?
ਧਰਨਾ ਕਿੱਥੇ ਲੱਗਦਾ ਈ ਓਏ?
ਸਟ੍ਰਾਬੇਰੀ ਹਿੱਲ ਵਾਲੇ ਪਲਾਜ਼ੇ 'ਚ।
ਸਟ੍ਰਾਬੇਰੀ ਹਿੱਲ ਵਾਲਾ ਹੈ ਕਿੱਥੇ ਪਲਾਜ਼ਾ?
ਜਿੱਥੇ ਸਿਨੇਪਲੈਕਸ ਆ। ਤੇ ਅੱਜ ਕਹਿੰਦੇ ਸਰੀ ਦੇ ਵਿੱਚ ਕਹਿੰਦੇ ਬੰਦੇ ਪਿੰਡ ਵਾਲੇ ਇਕੱਠੇ ਹੋਏ ਸੀਗੇ ਸਾਰੇ, ਤੇ ਇਹ ਵੀ ਬਾਈ ਆਪਣਾ ਤਾਂ ਨਾਲ ਹੀ ਆਇਆ ਸੀ, ਦੂਜਾ ਬਾਈ ਆਪਣੇ ਭਵਜੀਤ, ਇਹ ਮੂਵ ਹੋਇਆ ਹੋਇਆ ਇੱਥੇ। ਤੇ ਇੱਧਰ ਗੱਲਾਂ ਬਾਤਾਂ ਚੱਲ ਰਹੀਆਂ ਨੇ ਪੂਰੀਆਂ ਜਾਣੀ ਦੀਆਂ, ਐਨ ਪੂਰਾ ਵੀ ਨਜ਼ਾਰਾ ਪੂਰਾ ਫੁੱਲ ਆਇਆ, ਕਿਉਂਕਿ ਇੱਕ ਤਾਂ ਸਾਰੇ ਯਾਰ ਬੇਲੀ ਨਾਲ ਦੇ ਸੀਗੇ ਤੇ ਬਾਕੀ ਉੱਦਾਂ ਸਰੀ ਸੀਗੇ। ਇੱਕ ਆਪਣੇ ਬਾਈ ਦਾ ਪੀਤੇ ਦਾ ਜਨਮ ਦਿਨ ਸੀ, ਯਾਨੀ ਫੁੱਲ ਐਨ ਇੰਜੋਏ ਕੀਤਾ ਪੂਰਾ, ਐਨ ਸਿਰਾ ਲੱਗ ਗਿਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪਾਂ ਲੱਗੇ ਹਾਂ ਜਾਣ ਵਾਪਸ। ਇੱਧਰ ਬਾਈ ਹੁਣੀ ਅਮਰੀਕਾ ਵਾਲੇ ਪਹੁੰਚ ਚੁੱਕੇ ਆ। ਕੀ ਹਾਲ ਆ ਜੀ?
ਵਧੀਆ ਵਧੀਆ ਬਾਈ, ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੈਂ ਉਧਰੋਂ ਵੈਸੇ ਆਪਾਂ ਬਾਏ ਰੋਡ ਆਏ ਸੀ, ਹੁਣ ਆਪਾਂ ਇੱਧਰੋਂ ਫਲਾਈਟ ਤੇ ਜਾਣਾ ਤੇ ਬਸ ਬੈਠੇ ਵੇਟ ਕਰਦੇ ਆ ਆਪਾਂ।
ਲੱਗਣ ਲੱਗ ਹੀ ਗਿਆ।
ਲੱਗ ਹੀ ਗਿਆ ਜਹਾਜ਼ ਬਸ। ਉਹਦੇ ਕੱਪੜਾ ਫੇਰੀ ਜਾਂਦਾ ਉਹਦੇ ਉਹਦੇ ਪੌੜੀ ਜਿਹੇ ਤੋਂ ਉੱਤਰ ਖੜਿਆ ਕੱਪੜਾ ਫੇਰ ਕੇ। ਬਸ ਹੁਣ ਚੱਲਦੇ ਆ, ਦਿੰਦੇ ਆ ਅਗਲੀ ਨੈਕਸਟ ਅਪਡੇਟ। ਬੱਲੂ ਸੈੱਟ ਆ? ਵਧੀਆ ਰਿਹਾ ਟ੍ਰਿਪ? ਟ੍ਰਿਪ ਵਧੀਆ ਰਿਹਾ
ਪੂਰਾ ਘੈਂਟ।
ਟ੍ਰਿਪ ਪੂਰਾ ਸਿਰਾ ਰਿਹਾ। ਲਓ ਵੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਜੀ ਬਰੈਂਪਟਨ ਵਾਪਸ ਤੇ ਮਿਲਦੇ ਆ ਤੁਹਾਨੂੰ ਅਗਲੇ ਬਲੌਗ 'ਚ ਤੇ ਟੇਕ ਕੇਅਰ, ਧਿਆਨ ਰੱਖਿਓ ਜੀ ਤੇ ਬਾਏ ਬਾਏ।